ਬੜੇ ਬੜੇ ਕੀਮਤੀ ਹੀਰੇ ਮੋਤੀ ਸਬਜੇ ਪੰਨੇ ਜੜੇ ਹੋਏ ਸਨ, ਜਿਨ੍ਹਾਂ ਵਿੱਚ ਜਗਮਗ ਜਗਮਗ ਕਰਦੀ ਉਹ ਕਲਗੀ ਪਾਤਸ਼ਾਹ ਦੇ ਸੀਸ ਤੇ ਸੀ। ਗਲ ਵਿੱਚ ਹੀਰਿਆਂ ਦਾ ਹਾਰ ਸੀ। ਪਾਤਸ਼ਾਹ ਦਾ 52 ਲੱਖ ਦਾ ਇੱਕ ਟਾਈਮ ਦਾ ਸ਼ਿੰਗਾਰ ਹੁੰਦਾ ਸੀ ਦਸਵੇਂ ਪਾਤਸ਼ਾਹ ਦਾ। ਹੀਰੇ ਰਾਜੇ ਮਹਾਰਾਜਿਆਂ ਤੋਂ ਵੱਧ ਕੇ ਹਜ਼ੂਰ ਦੇ ਸਜਦੇ ਸਨ। ਆ ਕਲਗੀਆਂ ਵਾਲੇ ਪਾਤਸ਼ਾਹ ਜਗਮਗ ਜਗਮਗ ਕਰ ਰਹੇ ਸਨ ਉਸ ਵੇਲੇ। ਸੋਹਣੇ ਸੋਹਣੇ ਕੜੇ, ਸੋਹਣੇ ਦੁਮਾਲੇ ਦੇ ਚੱਕਰ ਲਿਸ਼ਕਦੇ ਸਨ। ਸੁਨਹਿਰੀ ਤਲਵਾਰ ਦਾ ਮੁੱਠਾ ਹੀਰੇ ਮੋਤੀਆਂ ਨਾਲ ਜੜਿਆ ਦਮਕਾ ਮਾਰਦਾ ਸੀ। ਉੱਤੇ ਕਲਗੀ ਝੂਲਦੀ ਸੀ ਕਲਗੀਆਂ ਵਾਲੇ ਦੇ। ਦੋਵਾਂ ਡੋਲਿਆਂ ਦੇ ਉੱਤੇ ਸੋਨੇ ਦੇ ਪਹਿਨੇ ਹੋਏ ਸਨ, ਜਿਨ੍ਹਾਂ 'ਚ ਨੌ ਰਤਨ ਸਬਜਾ, ਨੀਲਮ, ਪੁਖਰਾਜ, ਪੰਨਾ, ਹੀਰੇ ਤੇ ਮੋਤੀ ਜੜੇ ਹੋਏ ਸਨ। ਬੜਾ ਸੁੰਦਰ ਨੌ ਟੰਕਾ ਧਨੁਸ਼ ਕਲਗੀਆਂ ਵਾਲੇ ਦੇ ਖੱਬੇ ਹੱਥ ਵਿੱਚ ਸੋਭ ਰਿਹਾ। ਸੋਨੇ ਦੇ ਗੋਸ਼ੇ ਸਨ ਦੋਵੇਂ ਪਾਸੇ, ਜਿਹੜੀ ਨੁੱਕਰਾਂ ਹੁੰਦੀਆਂ ਨਾ, ਗੋਸ਼ਾ ਕਹਿੰਦੇ ਨੇ ਕਮਾਨ ਦਾ, ਸੋਨੇ ਦੇ ਗੋਸ਼ੇ ਸਨ।